ਇਲੀਮੈਂਟ ਚ ਇਸ ਸਰਮੈਂਟ ਚ ਸਰਕਾਰ ਨੇ ਮਨਰੇਗਾ ਦੇ ਖਿਲਾਫ ਕਾਨੂੰਨ ਬਣਾਇਆ ਅਸੀਂ ਉਹਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਸਾਰੀ ਕਾਸ਼ ਪਾਰਟੀ ਕਰ ਰਹੀ ਹੈ ਦੇਖੋ ਮਨਰੇਗਾ ਇੱਕ ਐਸਾ ਐਕਟ ਸੀ ਜਿਹੜਾ ਸਾਰਾ ਮਰਮੋਣ ਸਿਰੇ ਬਣਾ ਹੈ ਜਿੱਚ ਮਹਾਤਮਾ ਗਾਂਧੀ ਦਾ ਨਾਮ ਹੁੰਦਾ ਸੀ ਇਹਨਾਂ ਨੇ ਮਹਾਤਮਾ ਗਾਂਧੀ ਦਾ ਨਾਮ ਔਕੜ ਲਈ ਸਦਲੀ ਗੱਲ ਮੁਕਾੜਤੀ ਤੇ ਬਜਾਏ ਮਹਾਤਮਾ ਹੀ ਦੇ ਰਾਮ ਦੀ ਦਾ ਨਾਮ ਜੋੜਤਾ ਹਰ ਗੱਲ ਆ ਰਾਮ ਜੀ ਦੇ ਧਰਮ ਚ ਲਈ ਆਉਂਦੇ ਨੇ ਇਲੈਕਸ਼ਨ ਹੀ ਪਹਿਲਾਂ ਆ ਰਾਮ ਮੰਦਰ ਜੀ ਦੇ ਨਾਂ ਤੇ ਫਿਰ ਰਾਮ ਜੀ ਦੇ ਨਾਂ ਤੇ ਮਜ਼ੇਗਾ ਐਕਟ ਬਣਾਤਾ ਇਹ ਇੱਕ ਕਿਸਮ ਦਾ ਗਰੀਬਾਂ ਨਾਲ ਧੱਕਾ ਹੈ ਗਰੀਬਾਂ ਕੋਲੋਂ ਉਹਨਾਂ ਦਾ ਹੱਕ ਖੋਇਆ ਗਿਆ ਜਿਹੜਾ ਸਾ ਮਰਮੋਣ ਸੀ ਤੇ ਦਿੱਤਾ ਸੀ ਕਿਉਂਕਿ ਸ਼ਬਦਾਂ ਚ ਲਿਖਿਆ ਵੀ ਲੋਕਾਂ ਨੂੰ ਜਦ ਹੀ ਨੌਕਰੀਆਂ ਦੇਣੀਆਂ ਜਾਂ ਰੋਟੀ ਖਵਾ ਕੇ ਦੇਣ ਦਾ ਤਰੀਕਾ ਇਸ ਸਰਕਾਰ ਦਾ ਜੁਬਾ ਤੇ ਉਸ ਗੱਲ ਨੂੰ ਸਮਝਦਿਆਂ ਰੱਖਦੇ ਆ ਦਿਮਾਗ ਚ ਸਾਬ ਮਰਮੂਲ ਸੀ ਨੇ ਇੱਕ ਕਾਨੂੰਨ ਬਣਾਇਆ ਸੀਗਾ ਇੱਕ ਹੱਕ ਦਿੱਤਾ ਅਸੀਂ ਗਰੀਬਾਂ ਨੂੰ ਕਿ ਤੁਸੀਂ ਇੰਨੇ ਦਿਨ ਤੁਹਾਨੂੰ ਪੈਸੇ ਮਿਲਣਗੇ ਮਿਲਗੇ ਜੇ ਨਹੀਂ ਤਾਂ ਬਿਨਾ ਅਨਾਉਂਸ ਬਿਨਾ ਅਨਇਮਪਲॉयਮੈਂਟ ਲਾਅਸ ਨਾਲ 15000 ਮਿਲੇਗਾ ਸੁਮਨਿਕਾ ਐਕਟ ਉਹਦੇ ਬਣਾਇਆ ਸੀਗਾ ਹੁਣ ਇਹਨਾਂ ਨੇ ਉਹਨੂੰ ਟੈਸਟ ਟੈਸਟ ਕਰਤਾ ਉਸ ਵੇਲੇ ਜਦੋਂ ਕੇਨਨ ਪਾਸ ਹੋਣ ਲੱਗਾ ਸੀਦਾ ਮਰਮੋਨ ਸਿੰਘ ਹੋਰੇ ਤਾਂ ਉਹਨਾਂ ਨੇ ਆਖਿਆ ਸੀ ਵੀ 90% ਸੈਂਟਰ ਸਰਕਾਰ ਦਊਗਾ ਤੇ 10% ਸਟੇਟ ਸਰਕਾਰ ਲਿਆ ਕਰਨੇ ਉਹਦੋਂ ਦੇ ਜਿਹੜੇ ਭਾਜਪਾ ਦੇ ਐਮਪੀ ਸਨ ਉਸ ਜਮਾਨੇ 'ਚ ਉਹਨਾਂ ਆਖਿਆ ਨਹੀਂ ਜੀ 100% ਹੀ ਸਰਕਾਰ ਨੂੰ ਦੇਣਾ ਚਾਹੀਦਾ ਦਿੱਲੀ ਸਰਕਾਰ ਨੂੰ ਦੇਣਾ ਚਾਹੀਦਾ ਤੇ ਅੱਜ ਉਹੀ ਭਾਜਪਾ ਜਿਹੜੀ ਉਹ 60 40 ਤੇ ਲੈ ਆਈ ਆ 60 ਸੈਂਟਰ ਸਰਕਾਰ ਦਊ ਤੇ 40 ਸਟੇਟ ਸਰਕਾਰ ਦਿਆ ਕਰੇਗਾ ਇਹ ਤਾਂ ਬਿਲਕੁਲ ਹੀ ਤਕਾਵਾਂ ਇਹਦੇ ਨਾਲ 35000 ਕਰੋੜ ਦਾ ਖਰਚਾ ਸਟੇਟਾਂ ਤੇ ਪਵੇਗਾ ਤੇ ਸਰਕਾਰਾਂ ਦੇ ਆਲਮੋਸ ਸਾਰੀਆਂ ਹੀ ਕਰਜ਼ੇ ਥਲੇ ਚੱਲਣੀਆਂ ਨੇ ਸੋ ਇਹ ਗਰੀਬਾਂ ਨਾਲ ਤਕਾ ਹੈ ਗਰੀਬਾਂ ਕੋਲੋ ਰੋਜੀ ਰੋਟੀ ਖੋਏਗੀ ਜਿਹੜੇ ਅਨਸਕਿਲਡ ਲੇਬਰ ਸੀਗੇ ਜਿਹੜੇ ਅਨਸਕਿਲਡ ਲੇਬਰ ਸੀ ਉਹਨਾਂ ਨੂੰ ਮਨਰੇਗਾ ਚ ਜਦੋਂ ਕੋਰੋਨਾ ਬਿਮਾਰੀ ਸੀਗੀ ਉਦੋਂ ਕੋ ਇਹਦੇ ਨਿਰਮਣ ਦੇ ਨਾਲ ਹੀ ਲੋਕਾਂ ਨੇ ਆਪਣਾ ਗੁਜ਼ਾਰਾ ਕੀਤਾ ਉਹ ਵੀ ਸਾਰਾ ਖੋ ਲਿਆ ਪਹਿਲਾ ਸਕੀਮ ਪੰਚਾਇਤ ਤੋਂ ਸ਼ੁਰੂ ਨਹੀਂ ਸੀ ਰਾਹਾਂ ਤੇ ਵੀਡੀਓ ਲੈਵਲ ਦਾ ਅਪਰੂਵ ਹੋਣੀ ਤੇ ਸਾਰਾ ਫਾਈਨਲ ਕਰਨ ਵਾਲਾ ਏਡੀਸੀ ਗੁਰਦਾਸਪੁਰ ਸਿਵਾਹੀ ਜਿਹੜਾ ਏਡੀਸੀ ਹਰ ਜ਼ਿਲ੍ਹੇ ਦਾ ਹੁੰਦਾ ਸੀਗਾ ਤੇ ਹੁਣ ਸਾਰੀ ਸਕੀਮ ਦਿਲੀਓ ਹੀ ਲੈ ਕੇ ਸਭ ਕੋਈ ਦਿਲੀਓ ਹੀ ਆਊਗਾ ਪਹਿਲਾਂ ਜੋ ਪਿੰਡ ਚ ਚਾਹੀਦਾ ਸੀ ਪੰਚਾਇਤ ਉਹ ਸੋਚ ਕੇ ਮੰਗਦੀ ਸੀ ਵੀ ਸਾਨੂੰ ਇੰਨੇ ਕੋਈ ਚਾਹੀਦਾ ਸਦਾ ਗਲੀ ਚਾਹੀਦੀ ਜਾਂ ਚਪੜ ਦਾ ਕੰਮ ਚਾਹੀਦਾ ਜਾਂ ਪੌੜੀ ਚਾਹੀਦਾ ਹੁਣ ਕਹਿੰਦੇ ਇਹ ਫੈਸਲਾ ਵੀ ਦਿੱਲੀ ਸਰਕਾਰ ਕਰੇਗੀ ਵੀ ਕਿਹੜਾ ਸਾਨੂੰ ਲੋੜ ਅਸੀਂ ਉਹ ਭੇਜਾਂਗੇ ਪੂਲੇ ਪੈਸੇ ਭੇਜਾਂਗੇ ਤੇ 40% ਤੁਹਾਨੂੰ ਦੇਣਾ ਪਊਗਾ ਤੇ 60% ਹੀ ਦੇਗਾ ਅਸੀਂ ਪਹਿਲਾਂ ਹਰ ਸਾਲ ਬਜਟ ਤਿਆਰ ਕਰਕੇ ਵੀ ਸਹੀ ਅਪ੍ਰੋਸਸਮੈਂਟ ਕਰ ਲੈਂਦੇ ਹਾਂ ਵੀ ਸਟੇਟ ਨੂੰ ਕਿੰਨੇ ਪੈਸੇ ਚਾਹੀਦੇ ਨੇ ਅਸੀਂ ਦਿੱਲੀ ਸਰਕਾਰ ਨੂੰ ਭੇਜ ਦਿੰਦੇ ਸਾਂ ਤੇ ਦਿੱਲੀ ਸਰਕਾਰ ਆਪਣੇ ਬਜਟ ਚੋਂ ਸਾਨੂੰ ਪੈਸੇ ਭੇਜ ਦਿੰਦੀ ਸੀ ਹੁਣ ਉਹਨਾਂ ਦੀ ਮਰਜ਼ੀ ਆ ਵੀ ਉਹ ਕਿੰਨੇ ਪੈਸੇ ਭੇਜਣਗੇ ਤੇ ਕਿਸ ਕੰਮ ਲਈ ਭੇਜਣਗੇ ਜਿਹੜਾ ਲੋਕਾਂ ਦਾ ਹੱਕ ਸੀ ਗਰੀਬ ਦਾ ਹੱਕ ਸੀ ਅਨਸਕਿਲਡ ਲੇਬਰ ਦਾ ਹੱਕ ਸੀਗਾ ਪੀਪੀਐਨ ਉਹ ਦਿਹਾੜੀ ਮਿਲਦੀ ਸੀਗੀ ਉਹਨਾਂ ਕੋ ਹੱਕ ਖੋਲਿਆ ਹੁਣ ਡਿਮਾਂਡ ਨਹੀਂ ਕੋ ਐਕਟ ਐਕਟ ਨਹੀਂ ਹੈਗਾ ਕੋ ਦਾਵਾ ਨਹੀਂ ਕਰ ਸਕਦਾ ਤੋ ਸਰਕਾਰ ਨੂੰ ਚੈਲੰਜ ਨਹੀਂ ਕਰ ਸਕਦਾ ਵੀ ਤੁਸੀਂ ਸਾਨੂੰ ਕਿਉਂ ਨਹੀਂ ਦਿੰਦੇ ਪਏ ਹੁਣ ਐਕਟ ਖਤਮ ਹੋ ਗਿਆ ਹੁਣ ਤਾਂ ਸੈਂਟਰ ਸਰਕਾਰ ਦੇ ਰਹਿਮੋਕਰਮ ਤੇ ਅਸੀਂ ਚਲੇ ਗਿਆ ਇੱਕ ਗਰੀਬਾ ਨਾਲ ਧੱਕਾ ਪਹਿਲਾ 100 ਦਿਨ ਸਾਡੇ ਸੀ ਵੀ 100 ਦਿਨ ਅਸੀਂ ਕੰਮ ਦਿਆਂਗੇ ਤੇ ਉਹ ਵੀ ਬੜਾ ਘੱਟ 100 ਦਿਨ ਪੂਰੇ ਹੁੰਦੇ ਸੀਗੇ ਬਹੁਤ ਔਖੇ 100 ਦਿਨ ਪੂਰੇ ਉਹਨੇ 135 ਦਿਨ ਕਰਤੇ 135 ਦਿਨ ਕਿਛ ਪੂਰੇ ਹੋਣਗੇ ਜੀ ਕਰੇ ਕਰਤਾ ਵੀ 12 ਮਹੀਨਿਆਂ ਚ 2 ਮਹੀਨੇ ਹਾ ਹਾੜੀ ਸੋਣੀ ਜੇ ਵਾੜੀ ਹੋਵੇਗੀ ਸੋਣੀ ਦੀ ਤੇ ਹਾੜੀ ਦੀ ਤਾਂ ਕੋਈ ਅਮਰੀਕਾ ਦਾ ਕੰਮ ਨਹੀਂ ਚੱਲ ਸਕਦਾ ਤੇ ਉਹ 2 ਮਹੀਨੇ ਨਿਕਲ ਕੇ ਫਿਰ 10 ਮਹੀਨੇ 135 ਦਿਨ ਕੇ ਪੂਰੇ ਹੋਣਗੇ ਇਹ ਸਭ ਝੂਠ ਹੈ ਤੇ ਇਹ ਧੋਖਾ ਲੋਕਾਂ ਦਾ ਫਿਰ ਕਹਿੰਦੇ ਜੀ ਅਸੀਂ ਜਿਹੜੇ ਕਾਰਡਸ ਨੇ ਉਹਨੂੰ ਰੈਸ਼ਨਲਾਈਜ਼ ਕਰਾਂਗੇ ਉਹ ਰੀਚੈੱਕ ਕਰਾਂਗੇ ਇਹਦਾ ਮਤਲਬ ਉਹ ਜਿਵੇਂ ਵੋਟਾਂ ਕੱਟਣ ਦੇ ਨੇ ਉਸ ਤਰ੍ਹਾਂ ਇਹ ਕਾਰਡ ਵੀ ਕੱਟਣਗੇ। ਘਰੀਬਾਂ ਜਿਹੋ ਜਿਸ ਤਰ੍ਹਾਂ ਜਿਹਨੂੰ ਚਾਹਣਗੇ ਉਹਨੂੰ ਰੱਖਣਗੇ ਨਹੀਂ ਚਾਹਣਗੇ ਕੱਟ ਦੇਣਗੇ। ਸੋ ਇਹ ਅੱਗੇ ਅਸੀਂ 5 ਸਾਲ ਲਈ ਕਾਰਡ ਬਣਾਉਦੇ ਸੀ। ਕੌਨ ਸਿਆਲ ਲਈ ਕਰਦਾ? ਦਿਨਾਂ ਸਾਲਾਂ ਪਿੱਛੋਂ ਲੋਕ ਜਿਹੜੇ ਨੇ ਉਹ ਧੱਕੇ ਖਾਣਗੇ ਪੀ ਜਾ ਕੇ ਉੱਥੋਂ ਫਿਰ ਪਾਸ ਕਰੋ। ਸੋ ਇਹ ਕਿਸਮ ਦਾ ਨਾ ਜਿਹੜਾ ਸਾਡਾ ਢਾਂਚਾ ਸਟੇਟਾਂ ਦੇ ਅੱਗੇ ਹੋਏ ਜਾ ਰਿਹਾ। ਫੈਡਰਲ ਸਿਸਟਮ ਖਤਮ ਕਰ ਰਹੇ ਸਟੇਟਾਂ ਨੂੰ ਇੱਕ ਕਿਸਮ ਦਾ ਵੀ ਸਾਡੇ ਹਰ ਸਟੇਟ ਸਾਡੇ ਆ ਕੇ ਬੂਏ ਕੇ ਖਲੋਤੀ ਰੇ ਮੰਗਦੀ ਰਵੇ ਜਿਹੜਾ ਸਟੇਟਾਂ ਦੇ ਹੱਕਸਾਂ ਨਹੀਂਗੇ ਨਹੀਂਗੇ ਹੱਕਸਾਂ ਉਹ ਵੀ ਖੋਲੇ ਉਹ ਖੋਣ ਰਿਆ ਇਹ ਕਨਸਟੀਟਿਊਸ਼ਨ ਤੇ ਧੱਕਾ ਵਾ ਕਨਸਟੀਟਿਊਟ ਤੋੜਨ ਦੀ ਇੱਕ ਸਾਜਸ਼ ਹੈ ਕਨਸਟੀਟਿਊਸ਼ਨ ਖਰਾਬ ਕਰਨੀ ਹੈ ਜਿਹੜਾ ਅੱਗੇ ਕਾਂਗਰਸ ਰੌਲਾ ਪਾ ਰਹੀ ਹੈ ਵੀ ਕਨਸਟੀਟਿਊਸ਼ਨ ਨਾ ਖਰਾਬ ਕਰ ਦੇਣਾ ਉਹ ਹੌਲੀ ਹੌਲੀ ਕਾਂਗਰਸ ਖਤਮ ਕੀਤੀ ਆ ਰਹੀ ਨੇ ਸੋ ਇਹ ਇਸ ਤੇ ਦਿੱਲੀ ਸਰਕਾਰ ਆ ਇਹ ਉਹਦੀ ਗਲਤ ਸੋਚ ਆ ਸੇਟਨਾ ਧੱਕਾ ਕਰੀਆ ਗਰੀਬਾਂ ਨਾਲ ਧੱਕਾ ਕਰੀਆ ਗਰੀਬਾਂ ਦਾ ਹੱਕ ਹੋ ਰਿਹਾ ਸੋ ਉਸੇ ਇਹ ਕਾਂਗਰਸ ਪਾਰਟੀ ਇਹਦੇ ਖਿਲਾਫ ਲੜੇਗੀ ਰੈਲੀਆਂ ਵੀ ਕਰੇਗੀ ਪਿੰਡ ਪਰ ਜਾਏਗੀ ਲੋਕਾਂ ਨੂੰ ਜਾਗਰੂਕ ਕਰੇਗਾ ਸਰ ਇਹਦੇ ਇਸੇ ਮੁੱਦੇ ਤੇ ਵਿਧਾਨ ਸਭਾ ਦਾ ਸੈਸ਼ਨ ਵੀ ਹੋ ਜਾ ਰਿਹਾ ਹੈ ਪਰ ਆਪ ਸਰਕਾਰ ਦਾ ਲੱਗਦਾ ਕਿ ਇਹਦੇ ਉੱਪਰ ਕੋਈ ਹੱਲ ਨਿਕਲੇਗਾ ਨਹੀਂ ਦੇਖੋ ਜਿਹੜਾ ਸੈਂਟਰ ਦਾ ਐਕਟ ਪਾਸ ਕੀਤਾ ਵਿਧਾਨ ਸਭਾ ਕਿਵੇਂ ਉਹਨੂੰ ਕਰ ਸਕਦੀ ਹੈ ਤੇ ਕਰੋ ਉਸ ਹੀ ਬਿਰਖਾ ਕਰਨਗੇ ਹੁਣ ਪਤਾ ਕਰਾਂਗੇ ਕਰਾਂਗੇ ਜਾਵਾਂਗੇ ਜੇ ਵੀ ਪ੍ਰੈਸ ਕਾਨਫਰੰਸ ਨਾਲ ਰੋਜ਼ ਕਰਨਦੇ ਆ ਉਹ ਕੋਈ ਰਾਜ ਨਹੀਂ ਪਾਸ ਕਰਕੇ ਵੀ ਧੱਕਾ ਕਰਦੇ ਹੋ ਦੇਖੋ ਨਾ ਹੈ ਧੱਕਾ ਹਰ ਸਟੇਟ ਨਾਲ ਧੱਕਾ ਤੁਸੀਂ ਸਟੇਟ ਦੇ ਜੁਮੇ ਕੋ ਛੱਡ ਨਹੀਂ ਦੇ ਵੀ ਸਟੇਟ ਆਪਣੀ ਮਰਜ਼ੀ ਨਾਲ ਕੀ ਕਰ ਸਕੇ ਉੱਥੇ ਜਾ ਕੇ ਫਿਰ ਜੋਈ ਨਾ ਉੱਥੇ ਦਿੱਲੀ ਸਰਕਾਰ ਦੇ ਬੂਏ ਕੇ ਬੈਠੇ ਰ ਮੰਗਤਿਆਂ ਕੋ ਆਹ ਦਿਓ ਜੀ ਆਹ ਦਿਓ ਜੀ ਜੇ ਪਹਿਲਾਂ ਸਰਕਾਰ ਦਿੰਦੀ ਸੀ 90% ਦਿੰਦੀ ਸੀ ਤੇ ਕੋਈ ਇਤਰਾਜ ਨਹੀਂ ਸੀ ਤੇ ਹੁਣ ਕੀ ਗੱਲ ਹੈ ਇਹ 85 ਜਿਹਾ ਪਾਸ ਹੁੰਦਾ ਸੀ ਜਿਸੇ ਡਿਸਟ੍ਰਿਕਟ ਦੇ ਨਾਮ ਤੱਕ ਸਾਰੀਆਂ ਅਪਰੂਵ ਹੋ ਜਾਂਦੀਆਂ ਹਨ ਹੁਣ ਕਿਹਦੇ ਦਿੱਲੀੋਂ ਸਕੀਮਾਂ ਬਣ ਕੇ ਆਉਣਗੀਆਂ ਦਿੱਲੀ ਵਾਲੇ ਕੀ ਉਹਨਾਂ ਨੂੰ ਚਾਹੀਦਾ ਕੀ ਨਹੀਂ ਚਾਹੀਦਾ ਲੋਕਾਂ ਤੋਂ ਪੁੱਛਣਾ ਹੀ ਨਹੀਂ ਲੋਕਾਂ ਦੀ ਪਾਰਟਿਸਪੇਸ਼ਨ ਦਾ ਖਤਮ ਹੋ ਗਈ ਕਿਹੜੀ ਸਕੀਮ ਬਣਾਉਣੀ ਹੈ ਉਹ ਦਿੱਲੀ ਵਾਲੇ ਫੈਸਲਾ ਕਰਨਗੇ ਜਿਹੜੀ ਪਿੰਡ ਦੀ ਲੋੜ ਹੈ ਉਹ ਦਿੱਲੀ ਵਾਲੇ ਫੈਸਲਾ ਕਰਨਗੇ ਸੋ ਇਹ ਸਾਰਾ ਕੁਝ ਐਵੇਂ ਫਰਾੜਾ ਪਾ ਦਿਓ ਮਰ ਤੇ ਕੀ ਸਟੈਂਡਰਗਾ ਐਮਪੀ ਦਾ ਕੰਮ ਹੈ ਕੋਰਸ ਸਟੈਂਡਰਗਾ ਪੀ ਗਲਤ ਹੋ ਰਿਹਾ ਇਹ ਤੇ ਮਾਣ ਮਗਨ ਦੀ ਨਾ ਨੂੰ ਬਿਲਕੁਲ ਖਤਮ ਕਰਤਾ RAM ਜੀ ਦਾ ਨਾਮ ਵਿਜੋਜ ਕਰ ਰਹਾ ਧਰਮ ਹਰਥਾ ਲੈ ਔਰ ਇਹਨੇ ਲੋਕਾਂ ਤੋਂ ਗਰੀਬਾਂ ਕੋਲ ਹੱਕ ਹੋਇਆ ਜਾ ਰਿਹਾ ਇਹੋ ਲੜਾਈ ਜੇ ਅਸੀਂ ਪਿੰਡਪਨ ਲੜਾਂਗੇ ਜਿਹੜੀ ਲੜਨੀ ਸਰਕਾਰ ਨੇ ਕਾਂਗਰਸ ਪਾਰਟੀ ਨੇ ਲੱਗਦਾ ਨਹੀਂ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਹਮੇਸ਼ਾ ਜਿਹੜਾ ਧਰੋ ਜਿਹੜਾ ਆ ਇਹ ਬਿਲਕੁਲ ਬਿਲਕੁਲ ਕਾਰੀ ਧਰੋ ਕਰ ਰਹੀ ਹੈ ਪੰਜਾਬ ਨਾਲ ਤੇ ਬਹੁਤ ਆ ਧੱਕਾ ਧਰੋ ਹੋ ਰਿਹਾ ਹੈ ਪਰ ਇਹ ਤੇ ਉਹਨਾਂ ਸਾਰੇ ਸੁਬੇ ਨੇ ਕੀਤਾ ਪਰ ਪੰਜਾਬ ਨਾਲ ਤੇ ਹਰ ਗੱਲ ਦੀ ਧੱਕਾ ਹੋ ਰਿਹਾ ਹੈ ਜੇ ਪਾਣੀ ਦੀ ਗੱਲ ਆ ਤਾਂ ਵੀ ਧੱਕਾ ਹੋ ਰਿਹਾ ਹੈ ਕਿ ਡੈਮਾ ਦੇ ਮੈਨੇਜਮੈਂਟ ਦੀ ਗੱਲ ਹੈ ਤਾਂ ਵੀ ਤੱਕਾ ਹੋ ਰਿਹਾ ਹੈ